ਹੈਂ, ਲਾਗੇ ਕਰੇਲੇ ਹੁਣ ਤਾਂ ਕਰਾਉਣਗੇ ਸਬਜ਼ੀ ਕਦੇ ਦਿਨ ਚ। ਲੈ।
ਕੀ ਲੱਭੀ ਜਾਂਦੀ ਆ ਉਰੇ?
ਮੈਂ ਤਾਂ ਕਰੇਲੇ ਭਾਲ ਦਿੱਤੀ, ਮੈਂ ਸਬਜ਼ੀ ਬਣਾ ਲਾਂਗੇ ਕਦੇ ਦਿਨ ਚ।
ਮਾਂ।
ਹਾਂ।
ਤੈਨੂੰ ਗੱਲ ਪੁੱਛਾਂ?
ਦੱਸ।
ਮੈਨੂੰ ਤਾਂ ਤੇਰੀ ਇੱਕ ਗੱਲ ਸਮਝ ਨਹੀਂ ਲੱਗਦੀ, ਤੂੰ ਭਾਬੀ ਨੂੰ ਇੰਨੀ ਛੇਤੀ ਕਿਉਂ ਜਾਣ ਦਿੱਤਾ ਸੀਗਾ, ਇੰਨਾ ਸੌਖਾ ਜਾਣ ਦਿੱਤਾ?
ਕੀ ਗੱਲ? ਤੈਨੂੰ ਕੀ ਪਤਾ ਹੈ ਮੈਂ ਤੇਰੀ ਭਾਬੀ ਕਿਉਂ ਜਾਣ ਦਿੱਤੀ ਹੈ? ਉਹ ਤਾਂ ਮੈਨੂੰ ਹੀ ਪਤਾ ਹੈ। ਨਾਲੇ ਜਿਹੜੀ ਮੈਂ ਗੱਲ ਕਰਦੀ ਹੁੰਨੀ ਆ ਨਾ, ਉਹ ਸੋਚ ਸਮਝ ਕੇ ਫੈਸਲਾ ਲੈਂਦੀ ਹੁੰਨੀ ਆ। ਮੈਨੂੰ ਸਾਰਾ ਪਤਾ ਹੈ ਵੀ ਕਿਉਂ ਗਈ ਹੈ, ਕਿਉਂ ਮੈਂ ਭੇਜੀ ਹੈ।
ਨੀ ਮਾਂ, ਸਕੀ ਨਨਾਣ ਉਹਦੀ ਮੈਂ ਆ, ਤੇ ਮਿਲਣ ਉਹ ਕੰਧਾਂ ਟੱਪ ਟੱਪ ਕੇ ਉਹ ਸਿਮਰਨ ਨੂੰ ਜਾਂਦੀ ਆ। ਕੀ ਮਤਲਬ ਆ ਉਹਦਾ ਐਵੇਂ ਕਰਨ ਦਾ?
ਚਾਹੇ ਮੈਨੂੰ ਮੇਰਾ ਮੁੰਡਾ ਨਾ ਕੱਲਾ ਰੱਖਣਾ ਪਈਏ, ਪਰ ਮੈਂ ਉਹਨੂੰ ਨਹੀਂ ਬਸਣ ਦਿੰਦੀ।
ਇੱਕ ਹੋਰ ਇਹਨੇ ਸਲਾਹਾਂ ਸੁਣੋ ਉੱਤੋਂ, ਕਹਿੰਦੀ ਰਿਸ਼ਤੇਦਾਰਾਂ ਨੂੰ ਲੈ ਕੇ ਆਉਂਗੀ ਆਪਦਿਆਂ ਨੂੰ।
ਹੂੰ ਗੱਲਾਂ ਕਿਹੜੀਆਂ ਕਰਦੀ ਐ? ਤੇਰੀ ਮਾਂ ਦੇ ਹੁੰਦੇ ਕਦੇ ਕਿਸੇ ਦੀ ਸਲਾਹ ਚੱਲੀ ਐ?
ਹੂੰ।
ਨਾ ਮੈਂ ਚੱਲਣ ਦੇਵਾਂ।
ਲੈ ਆ ਗਈ।
ਮਾਮੀ ਜੀ, ਤੁਸੀਂ ਜਿਵੇਂ ਕਹੋਗੇ ਨਾ, ਮੈਂ ਭਾਬੀ ਨੂੰ ਉਵੇਂ ਹੀ ਕਹਿ ਦੂੰਗੀ, ਪਰ ਤੁਸੀਂ ਵੀਰੇ ਤੇ ਭਾਬੀ ਨੂੰ ਅੱਡ ਨਾ ਕਰੋ ਪਲੀਜ਼।
ਤੇਰੇ ਹੀ ਸਿਆਪਾ ਹੈ ਮੇਰੀ ਜਾਨ ਨੂੰ। ਜਿੱਥੇ ਤੇਰੇ ਮਾਂ ਪਿਓ ਮਰ ਗਏ ਤੀ, ਤੂੰ ਕਿਉਂ ਨਾ ਮਰੀ? ਤੂੰ ਵੀ ਨਾਲੇ ਮਰ ਜਾਂਦੀ। ਦੂਜਾ ਮੇਰੇ ਨੂੰਹ ਪੁੱਤ ਨੂੰ ਤਾਂ ਆਪਦੇ ਕਨੀ ਦਾ ਕਰ ਰੱਖਿਆ ਹੈ, ਸਾਡੇ ਨਾਲ ਤਾਂ ਉਹ ਗੱਲ ਨਹੀਂ ਕਰਦੇ।
ਆਹ ਕੰਮ ਵਧੀਆ, ਇਹਦਾ ਇਸ ਦੁਨੀਆ 'ਚ ਕੋਈ ਹੈ ਨਹੀਂ, ਫੇਰ ਵੀ ਵੀਰੇ ਭਾਬੀ ਵਾਲੀ ਇਹ, ਤੇ ਮੇਰਾ ਸਾਰਾ ਕੁਝ ਹੁੰਦੇ ਸੁੰਦੇ ਮੇਰਾ ਕੋਈ ਨਹੀਂ ਹੈਗਾ, ਕੋਈ ਦੁੱਖ ਸੁੱਖ ਨਹੀਂ ਬਣਾਉਂਦਾ ਮੇਰਾ।
ਕੋਈ ਨਾ ਪੁੱਤ, ਰੱਬ ਦੇਖਦਾ ਹੈ। ਇਹਦੇ ਕਰਮਾਂ ਦੀ ਸਜ਼ਾ ਇਹਨੂੰ ਰੱਬ ਆਪੇ ਦੇਊਗਾ। ਆਪਾਂ ਨੇ ਇਹਨੂੰ ਕੀ ਕਹਿਣਾ?
ਮਾਮੀ ਜੀ, ਸਜ਼ਾ ਤਾਂ ਵੈਸੇ ਵੀ ਮੈਨੂੰ ਰੋਜ਼ ਹੀ ਮਿਲਦੀ ਆ।
ਹਲੇ ਬੋਲਦੇ ਐ, ਸਜ਼ਾ ਤਾਂ ਸਾਨੂੰ ਤੈਂ ਦਿੱਤੀ ਐ। ਦੂਰ ਹੋ ਜਾ ਮੇਰੇ ਨਜ਼ਰਾਂ ਤੋਂ।
ਆ ਦੇਖਾਂ ਸੱਟ ਲੱਗੀ, ਜ਼ਿਆਦਾ ਹੀ ਲੱਗੀ ਹੈ ਨਾ। ਮੇਰੀ ਗੱਲ ਸੁਣ ਲੈ, Gagu ਨਾਲ ਤਾਂ ਮੇਰਾ ਹੀ ਵਿਆਹ ਹੋਊਗਾ। ਦੇਖੀ ਜਦੋਂ ਮੈਂ ਆਇਆ ਕਰੂੰਗੀ ਨਾ, ਦੇਖ ਦੇਖ ਕੇ ਸੜਿਆ ਕਰੀ ਫਿਰ ਤੂੰ ਮੈਨੂੰ। ਚੰਗੀ ਤਰ੍ਹਾਂ ਗੱਡੀ 'ਚ ਬੈਠ ਕੇ ਆਇਆ ਕਰੂੰਗੀ ਮੈਂ, ਤੇ ਤੂੰ ਦੇਖ ਦੇਖ ਕੇ ਮੱਚਿਆ ਕਰੀ ਮੈਨੂੰ। ਤੇ ਹਾਂ, ਬਹੁਤ ਕੁਝ ਖੋ ਲਿਆ ਤੂੰ ਮੇਰੇ ਤੋਂ, ਹੁਣ ਹੋਰ ਨਹੀਂ ਮੈਂ ਖੋਣ ਦਿੰਦੀ। ਯਾਦ ਰੱਖੀ, ਤੂੰ ਰਹਿ Gagu ਤੋਂ ਜਿੰਨਾ ਰਹਿ ਹੁੰਦਾ, ਨਹੀਂ ਤੇਰਾ ਉਹ ਹਾਲ ਕਰੂੰਗੀ ਤੂੰ ਸੋਚਿਆ ਵੀ ਨਹੀਂ ਹੋਣਾ।
ਦੇਖਦੀ ਐ, ਅੱਜ ਤਾਂ ਮੋਠ ਜੀ ਬਣਾ ਲੈਣੀ, ਚੱਲ ਇੰਨੇ ਵਾਧੂ ਨਹੀਂ ਜਾਂ ਸ਼ਾਮ ਦਾ ਨਹੀਂ। ਤੇ ਲੈ ਕਿੰਨਾ ਚਿਰ ਹੋ ਗਿਆ ਭੈਣ ਭਾਈਆਂ ਨੂੰ ਗਿਆ ਨੂੰ, ਹਾਲ ਤੁੱਕਰ ਨਹੀਂ ਆਏ। ਨਹੀਂ ਆ ਗਈ, ਕੀ ਲੋੜ ਪੈਗੀ ਤੈਨੂੰ ਦਵਾਈ ਦੀ? ਇਹੀ ਜਿਹੀ ਕਿਹੜੀ ਬਿਮਾਰੀ ਲੱਗ ਗਈ ਤੈਨੂੰ?
ਉਹ ਮੰਮੀ, ਥੋੜਾ ਜਿਹਾ ਬੁਖਾਰ ਹੋ ਗਿਆ ਸੀ ਬਸ, ਤਾਂ ਦਵਾਈ ਲੈਣ ਗਏ ਸੀ।
ਨਹੀਂ ਮੈਂ ਛਿੱਤਰ ਚੱਕ ਲੂੰ, ਮੇਰੇ ਮੂਹਰੇ ਝੂਠ ਬੋਲਣ ਲੱਗੀ ਐ। ਨਹੀਂ ਇਹਦੇ ਮਗਰ ਲੱਗ ਕੇ ਕਿਉਂ ਆਪਦਾ ਘਰ ਉਜਾੜਨ ਲੱਗੀ ਐ?
ਉਹ ਭੂਆ, ਨਾਲੇ ਨਾ ਹੁਣ ਸਾਰਾ ਕੁਝ ਠੀਕ ਹੋ ਜਾਣਾ ਹੈ। ਤੂੰ ਕਾਹਨੂੰ ਫਿਕਰ ਕਰੀ ਜਾਂਦੀ ਹੈ? ਨਾਲੇ ਇੰਨੀ ਫਿਕਰ ਨਾ ਕਰਿਆ ਕਰ, ਤੇਰੀ ਵੀ ਨਾ ਸਿਹਤ ਖਰਾਬ ਹੋ ਜਾਊਗੀ।
ਬੇ ਕੁਛ ਠੀਕ ਨਹੀਂ ਹੋਣਾ। ਇਹਦੀ ਸੱਸ ਆਈ ਤੀ, ਉਹ ਨਵੇਂ ਪਲਾਟ 'ਚ ਨਾ ਮੇਰੇ ਮਗਰ ਵਾਗੀ, ਸੌ ਸੌ ਧਮਕੀਆਂ ਦੇ ਕੇ ਗਈ ਐ। ਪਤਾ ਅਗਲੇ ਨੇ ਕਿੰਨੇ ਪਿਆਰ ਨਾਲ ਕੁੜੀ ਪਾਲੀ ਐ? ਜੇ ਉਹਦੇ ਮਨ ਦੀ ਨਾ ਮੁਰਾਦ ਪੂਰੀ ਹੋਈ ਨਾ, ਉਹਨੇ ਛੱਡਣਾ ਨਹੀਂ।
ਨਾ ਭੂਆ, ਉਹਦੇ ਮਨ ਵਾਸਤੇ ਹੁਣ ਆਪਣੀ ਜ਼ਿੰਦਗੀ ਖਰਾਬ ਕਰ ਲਈਏ? ਨਾਲੇ ਮੇਰੀ ਹੋ, ਨਾਲੇ ਉਹਦੀ ਹੋ।
ਬੇ ਹਾਂ ਹਾਂ, ਮੈਂ ਜਾਣਦੀ ਐ, ਤੇਰੀ ਕਿਹੜਾ ਸਕੀ ਭੈਣ ਐ। ਨੀ ਨਾਲੇ ਮੇਰੀ ਗੱਲ ਸੁਣ ਲੈ, ਇਹਨੂੰ ਤੇਰੀ ਕੋਈ ਪਰਵਾਹ ਨਹੀਂ, ਇਹਨੂੰ ਤਾਂ ਆਪਣੀ ਲੱਗੀ ਹੋਈ ਐ। ਭਲਾ ਤੂੰ ਇਹਦੇ ਮਗਰ ਲੱਗ ਕੇ ਆਪਦੀ ਜ਼ਿੰਦਗੀ ਕਿਉਂ ਖਰਾਬ ਕਰਦੀ ਐ?
ਮੰਮੀ, ਮੈਨੂੰ ਨਾ ਬਹੁਤਾ ਸਮਝਾਉਣ ਦੀ ਲੋੜ ਨਹੀਂ ਹੈਗੀ। ਮੈਨੂੰ ਪਤਾ ਹੈ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਐਵੇਂ ਨਾ ਬਿਨ ਮਤਲਬ ਤੋਂ ਮੇਰੇ ਸਿਰ ਤੇ ਨੱਚੀ ਜਾਇਆ ਕਰੋ।
ਹਾਂ ਹਾਂ, ਨੀ ਤੂੰ ਇਹਦੇ ਮਗਰ ਲੱਗ ਕੇ ਨਾ ਤੂੰ ਆਪਦੀ ਮਾਂ ਨਾਲ ਲੜਦੀ ਐ। ਉਸ ਕੁੜੀ ਨੂੰ ਵਿਆਹ ਕੇ ਇੱਕ ਦਿਨ ਇਸ ਘਰ ਚ ਆ ਜਾਂਦੇ, ਉਹ ਤਾਂ ਇਸ ਘਰ ਚ ਰਾਣੀ ਬਣ ਕੇ ਰਹੂ, ਤੈਨੂੰ ਬਣਾਊ ਨੌਕਰਾਣੀ। ਤੂੰ ਤੇਰੀ ਕਿਸੇ ਨੇ ਯਾਦ ਨਹੀਂ ਪੁੱਛਣੀ, ਇਹੀ ਭਾਈ ਨਾ ਤੇਰਾ ਦੁਸ਼ਮਣ ਬਣ ਜੂ। ਲੱਗੀ ਰਹੀ ਦੋਨਾਂ ਦੀ ਗੋਲੀ।
ਹੈਗੀ ਆ ਮੇਰੀ ਭੈਣ ਤੇ ਭੂਆ ਮੈਨੂੰ ਨਾ ਇਹ ਸਭ ਤੋਂ ਪਿਆਰੀ ਆ।
ਹਾਂ ਹਾਂ, ਮੈਂ ਜਾਣਦੀ ਆ ਤੈਨੂੰ ਭੈਣ ਦੇ ਪਿਆਰੇ ਨੂੰ। ਬੇ ਕਿਉਂ ਇਸ ਕੁੜੀ ਦਾ ਘਰ ਪੱਟਣ ਤੇ ਤੁਲਿਆ ਹੋਇਆ ਐ?
ਮੰਮੀ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਤੁਹਾਨੂੰ ਉਸ ਕੁੜੀ ਬਾਰੇ ਚੰਗਾ ਭਲਾ ਪਤਾ ਹੈਗਾ ਕਿਹੋ ਜਿਹੀ ਆ ਉਹ। ਮਾਵਾਂ ਧੀਆਂ ਪਤਾ ਉਹ ਕਿੰਨੀਆਂ ਤੇਜ਼ ਨੇਗੀਆਂ।
ਨਹੀਂ ਅੱਜ ਦੇ ਜ਼ਮਾਨੇ 'ਚ ਤਾਂ ਨਾ ਸਾਰੀਆਂ ਹੀ ਤੇਜ਼ ਹੁੰਦੀਆਂ ਨੇ, ਕੋਈ ਅੰਦਰੋਂ ਤੇਜ਼ ਹੁੰਦੀ ਐ, ਕੋਈ ਮੀਸ਼ਣੀ ਨਹੀਂ। ਉਹ ਤਾਂ ਮੈਨੂੰ ਬਾਹਲੀ ਮੀਸ਼ਣੀ ਲੱਗਦੀ ਐ, ਜਿਹਨੇ ਦੋ ਟੱਬਰਾਂ 'ਚ ਕਲੇਸ਼ ਪਾ ਛੱਡਿਆ।
ਮੰਮੀ, ਹੁਣ ਬੱਸ ਵੀ ਕਰੋ ਕਿ ਲੜੀਓ ਹੀ ਜਾਣਾ?
ਉਹ ਭੂਆ, ਹੁਣ ਸ਼ਾਂਤ ਹੋ ਜਾ। ਕਿੰਨਾ ਚਿਰ ਹੋ ਗਿਆ ਤੈਨੂੰ ਬੋਲਦੀ ਨੂੰ ਤੇ ਲੜਦੀ ਨੂੰ ਸਾਡੇ ਨਾਲ। ਐ ਪਾਣੀ ਦਾ ਕੀ ਪੁੱਛਣਾ ਦੀ, ਉਲਟਾ ਸਾਡੇ ਗਲ ਪੈ ਗਈ ਆਉਂਦੇ ਸਾਰੀ।
ਤੂੰ ਮੇਰੀ ਗੱਲ ਸੁਣ ਲੈ ਕੁੜੀਏ, ਘਰ ਬਰਬਾਦ ਤਾਂ ਕਰਨ ਲੱਗੀ ਐ ਇਹਦੇ ਮਗਰ ਲੱਗ ਕੇ, ਇੱਕ ਦਿਨ ਪਛਤਾਵੇਂਗੀ ਇਹ ਟਾਈਮ ਨੂੰ ਤੂੰ। ਮੈਂ ਮੈਂ ਜਾਣਦੀ ਐ ਤੈਨੂੰ ਵੱਡੀ ਖੱਬੀ ਖਾਣ ਨੂੰ ਆ। ਮੈਂ ਤਾਂ ਜਾਣਨੀ ਐ, ਪਿੰਡ 'ਚ ਦੇਖਦੀ ਆ ਕੋਈ ਕੰਮ ਜੇ ਮੈਨੂੰ ਮਿਲ ਗਿਆ। ਮੈਂ ਮੈਂ ਤੇਰੇ ਘਰੇ ਥੋੜਾ ਰਹੂੰਗੀ ਜਿਹੜਾ ਮੇਰੀ ਕੁੜੀ ਦਾ ਘਰ ਬਰਬਾਦ ਕਰੀ ਜਾਂਦਾ।
ਭੈਣ, ਹੁਣ ਕੀ ਕਰਾਂਗੇ?
ਕੋਈ ਨਹੀਂ ਵੀਰੇ, ਤੂੰ ਫਿਕਰ ਨਾ ਕਰ, ਮੈਂ ਮੰਮੀ ਨੂੰ ਆਪੇ ਮਨਾ ਲੂੰਗੀ।
ਭੈਣੇ, ਭੂਆ ਤਾਂ ਇੰਨੀ ਨਾਰਾਜ਼ ਹੈ, ਮੇਰਾ ਤਾਂ ਨਾ ਦਿਲ ਹੀ ਨਹੀਂ ਕਰਦਾ।
ਵੀਰੇ, ਦੋ ਦਿਨ ਦੀ ਨਾ ਨਾਰਾਜ਼ਗੀ ਚੰਗੀ ਆ, ਸਾਰੀ ਉਮਰ ਦਾ ਰੌਲਾ ਤਾਂ ਨਹੀਂ ਰਹੂਗਾ।
ਚੱਲ ਕੋਈ ਨਾ ਭੈਣੇ, ਤੂੰ ਨਾ ਫਿਕਰ ਕਰ, ਨਾਲੇ ਨਾ ਮੇਰੇ ਹੁੰਦੇ ਤੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਮੈਨੂੰ ਪਤਾ ਹੈ, ਨਾਲੇ ਵੈਸੇ ਵੀ ਤੂੰ ਨਾ ਐਵੇਂ ਨਾ ਮੰਮੀ ਦੀਆਂ ਗੱਲਾਂ ਚ ਆਇਆ ਕਰ। ਮੈਨੂੰ ਤਾਂ ਪਤਾ ਨਾ ਵੀ ਉੱਥੇ ਮੈਂ ਸੁਖੀ ਨਹੀਂ ਸੀ, ਉਹਨਾਂ ਤੋਂ ਜ਼ਿਆਦਾ ਤਾਂ ਮੈਨੂੰ ਤੂੰ ਸਾਂਭ ਸਕਦਾ ਹੈ।
ਚੱਲ ਠੀਕ ਹੈ ਭੈਣੇ, ਮੈਨੂੰ ਨਾ ਥੋੜਾ ਇੱਕ ਜ਼ਰੂਰੀ ਜਿਹਾ ਕੰਮ ਹੈ, ਮੈਂ ਜਾ ਕੇ ਆਨਾ।
ਚੱਲ ਠੀਕ ਹੈ ਵੀਰੇ, ਜੇ ਜ਼ਰੂਰੀ ਕੰਮ ਆ ਨਾ ਤਾਂ ਜਾ ਆ, ਜਲਦੀ ਆ ਜੀ, ਮੈਂ ਆਪਦੀ ਭਾਬੀ ਲਈ ਨਾ ਸ਼ਾਪਿੰਗ ਕਰਨੀ ਆ।
ਚੱਲ ਚੱਲ ਠੀਕ ਹੈ, ਚੱਲ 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 ਚੱਲ।
ਹੂੰ। ਡਰਨਾ ਮੈਂ ਤੈਨੂੰ ਖਾਣ ਨਹੀਂ ਲੱਗੀ, ਪਰ ਇੱਕ ਗੱਲ ਸੁਣ ਲੈ, ਮੈਂ ਤੈਨੂੰ ਇਸ ਘਰ ਦੇ ਵਿੱਚ ਰੱਖਣਾ ਨਹੀਂ। ਜੇ ਤੂੰ ਇਸ ਘਰ ਦੇ ਵਿੱਚ ਰਹੀ ਤਾਂ ਮੈਂ ਇਹ ਘਰ ਛੱਡ ਕੇ ਵਗ ਜੂ।
ਮਾਮੀ ਜੀ, ਜਿਵੇਂ ਵੱਡੇ ਕਹਿਣਗੇ ਮੈਂ ਤਾਂ ਉਵੇਂ ਹੀ ਕਰ ਲੂੰਗੀ, ਜਿਵੇਂ ਤੁਹਾਡੀ ਮਰਜ਼ੀ। ਸੱਚੀ ਮੇਰੇ ਮਨ 'ਚ ਕੁਝ ਵੀ ਨਹੀਂ ਹੈਗਾ।
ਮੈਂ ਸੋਚਦੀ ਆਂ ਪਹਿਲਾਂ ਤੇਰਾ ਫਾਹਾ ਵੱਢਿਆ ਜਾਵੇ, ਪਹਿਲਾਂ ਤੇਰਾ ਵਿਆਹ ਕਰਦਾ। ਮੇਰੀ ਕੁੜੀ ਦਾ ਤਾਂ ਮੈਂ ਮਗਰੋਂ ਦੇਖੂੰਗੀ। ਨਾਲੇ ਹੂੰ, ਮੇਰੀ ਕੁੜੀ ਤਾਂ ਤੇਰੇ ਨਾਲੋਂ ਚੰਗੇ ਕਰਮਾਂ ਵਾਲੀ ਐ, ਉਹਨੂੰ ਤੇਰੇ ਨਾਲੋਂ ਵਧੀਆ ਘਰ ਮਿਲੂਗਾ।
ਮਾਮੀ ਜੀ, ਬਸ ਮੇਰੇ ਪੇਪਰ ਹੋ ਜਾਣ ਦਿਓ, ਫਿਰ ਤੁਸੀਂ ਜਿਵੇਂ ਕਹੋਗੇ ਨਾ ਮੈਂ ਉਵੇਂ ਹੀ ਕਰ ਲੂੰਗੀ। ਕਿਸੇ ਗੱਲ ਤੋਂ ਮਨਾ ਹੀ ਨਹੀਂ ਕਰਦੀ ਮੈਂ।
ਹਾਂ, ਪੇਪਰ ਦੇ ਕੇ ਤਾਂ ਤੂੰ ਡੀਸੀ ਲੱਗ ਜਾਏਂਗੀ। ਤੇਰੇ ਵਰਗੀਆਂ ਦੇ ਲੱਛਣ ਪੜਨ ਵਾਲੇ ਨਹੀਂ ਹੁੰਦੇ, ਪੜ੍ਹਾਈ ਵਾਲੀਆਂ ਕੁੜੀਆਂ ਹੋਰ ਹੁੰਦੀਆਂ ਨੇ। ਨਾਲੇ ਪੜ੍ਹਦੀ ਤਾਂ ਮੇਰੀ ਧੀ ਐ, ਕੀ ਪਤਾ ਉਹਨੂੰ ਕੋਈ ਤੇਰੇ ਨਾਲੋਂ ਚੰਗੀ ਨੌਕਰੀ ਮਿਲ ਜੇ।
ਮਾਮੀ ਜੀ, ਮਾੜਾ ਮੋਟਾ ਤਾਂ ਰਹਿਮ ਕਰ ਲਓ ਮੇਰੇ ਤੇ, ਮੇਰਾ ਪੂਰਾ ਸਾਲ ਖਰਾਬ ਹੋ ਜਾਊਗਾ। ਪੜ੍ਹ ਲੈਣ ਦਿਓ ਮੈਨੂੰ ਚਾਰ ਅੱਖਰ।
ਮੈਂ ਤੈਨੂੰ ਪੁੱਛਣ ਨਹੀਂ ਆਈ, ਮੈਂ ਤੇਰੀ ਸਲਾਹ ਨਹੀਂ ਲੈਣ ਆਈ, ਮੈਂ ਤੈਨੂੰ ਦੱਸਣ ਆਈ ਆਂ। ਖਬਰਦਾਰ ਰਹੀ, ਅੱਜ ਤੋਂ ਬਾਅਦ ਜੇ ਕੋਈ ਚਲਾਕੀ ਕੀਤੀ, ਕਿਤੇ ਤੇਰੀਆਂ ਕੀਤੀਆਂ ਤੇਰੀ ਭਾਬੀ ਨੂੰ ਭੁਗਤਣੇ ਨਾ ਪੈ ਜਾਣ।
ਉਹ ਤੂੰ ਆ ਕੀ ਕਰੀ ਜਾਂਦੀ ਹੈ ਤੂੰ? ਲੈ
ਪੁੱਤ, ਮੈਨੂੰ ਮਾਫ ਕਰ ਦੇ, ਮੈਂ ਤੋਂ ਗੁੱਸੇ 'ਚ ਬਾਹਲਾ ਬੋਲਿਆ ਗਿਆ ਆ। ਤੈਨੂੰ ਦੇਖ ਲੈ, ਮੁੰਡਾ ਮੇਰਾ ਊਨ ਕੰਮੈ। ਪੁੱਤ, ਮੁੰਡਾ ਮੇਰਾ ਊਨ ਕੰਮੈ, ਮੇਰਾ ਕੋਈ ਸਹਾਰਾ ਨਹੀਂ, ਮੇਰੀ ਧੀ ਕਿੱਥੇ ਜਾਊਗੀ?
ਭੂਆ ਜੀ, ਏਦਾਂ ਕਿਉਂ ਬੋਲੀ ਜਾਂਦੇ ਹੋ? ਮੈਂ ਹੈਗਾ ਨਾ।
ਪੁੱਤ, ਕੁੜੀ ਦੀ ਸੱਸ ਆਈ ਤੀ, ਇੰਨੀਆਂ ਭੈੜੀਆਂ ਭੈੜੀਆਂ ਗੱਲਾਂ ਬੋਲ ਕੇ ਗਈ ਹੈ। ਪੁੱਤ, ਮੇਰੀ ਗੱਲ ਸੁਣ ਲੈ, ਜੇ ਉਹਨੇ ਨਾ ਪ੍ਰਾਹੁਣੇ ਨੂੰ ਕੋਈ ਸੌਹਾਂ ਪਵਾ ਦਈਆਂ, ਕੋਈ ਧਮਕੀ ਦੇਤੀ, ਆਖਰ ਨੂੰ ਤਾਂ ਉਹਦੀ ਮਾਂ ਹੈ, ਫੇਰ ਤੂੰ ਕੀ ਕਰੇਂਗਾ ਪੁੱਤ?
ਦੇਖ ਭੂਆ, ਜਦੋਂ ਮੈਂ ਉਸ ਕੁੜੀ ਨੂੰ ਪਸੰਦ ਹੀ ਨਹੀਂ ਕਰਦਾ, ਤੇ ਨਾਲੇ ਤੈਨੂੰ ਪਤਾ ਹੀ ਆ ਤੂੰ ਮੇਰੇ ਤੋਂ ਐਡੀ ਵੱਡੀ ਆ ਕਿ ਬੰਦਾ ਜਿਹੜਾ ਜਿਹਨੂੰ ਪਸੰਦ ਹੀ ਨਹੀਂ ਕਰਦਾ ਫਿਰ ਉਹਦੇ ਨਾਲ ਸਾਰੀ ਜ਼ਿੰਦਗੀ ਕਿਵੇਂ ਕੱਟੂਗਾ?
ਪੁੱਤ, ਤੂੰ ਉਹਦੇ ਨਾਲ ਵਿਆਹ ਨਾ ਕਰਾ, ਉਹਦੀ ਭੈਣ ਨਾਲ ਵੀ ਨਾ ਕਰਾ। ਨਾਲੇ ਤੈਨੂੰ ਪਤਾ ਹੈ ਭੈਣਾਂ ਨੂੰ ਰੀਸ ਹੁੰਦੀ ਹੈ, ਤੈਨੂੰ ਤਾਂ ਉਦੋਂ ਹੋਰ ਵੀ ਚੰਗੀ ਕੁੜੀ ਮਿਲ ਜੂਗੀ।
ਭੂਆ, ਮੈਂ ਤੈਨੂੰ ਇੱਕ ਗੱਲ ਕਹਾਂ, ਮੈਂ ਉਹਨਾਂ ਨੂੰ ਬਹੁਤ ਪਸੰਦ ਕਰਦਾ ਸੱਚੀ।
ਪੁੱਤ, ਤੈਨੂੰ ਤਾਂ ਹੋਰ ਵੀ ਕੁੜੀ ਮਿਲ ਜੂਗੀ। ਅੱਜ ਜੇ ਤੇਰੀ ਭੈਣ ਦਾ ਘਰ ਪੱਟਿਆ ਗਿਆ ਨਾ, ਮੈਂ ਤਾਂ ਜਿਉਂਦੇ ਹੀ ਮਰ ਜੂਗੀ। ਨਾਲੇ ਤੈਨੂੰ ਪੁੱਤ ਪਤਾ ਹੈ ਕੱਲੀ ਔਰਤ ਨੂੰ ਕਿੰਨਾ ਟਾਈਮ ਕੱਟਣਾ ਔਖਾ ਹੈ। ਪੁੱਤ, ਤੂੰ ਕਿੰਨਾ ਹੀ ਭਰਾ ਚੰਗਾ ਹੈ, ਕਿੰਨਾ ਹੀ ਭਰਾ ਚੰਗਾ ਬਣ ਜੇ, ਪਰ ਅਸਲੀ ਖੁਸ਼ੀਆਂ ਤਾਂ ਪੁੱਤ ਘਰ ਵਾਲੇ ਨਾਲ ਹੀ ਹੁੰਦੀਆਂ ਨੇ।
ਦੇਖ ਭੂਆ, ਤੂੰ ਨਾ ਜਮੀ ਫਿਕਰ ਨਾ ਕਰ, ਮੈਂ ਨਾ ਭੈਣ ਦਾ ਘਰ ਨਹੀਂ ਖਰਾਬ ਹੋਣ ਦਿੰਦਾ, ਚਾਹੇ ਮੈਨੂੰ ਕੁਝ ਵੀ ਕਰਨਾ ਪੈ ਜਾਏ।
ਚੱਲ ਪੁੱਤ, ਮੈਥੋਂ ਹੋਰ ਮਿੰਨਤਾਂ ਨਹੀਂ ਹੁੰਦੀਆਂ, ਜੋ ਕੁਛ ਮਰਜ਼ੀ ਕਰ।
ਹਾਂ ਹਾਂ, ਕਰਨਾ ਅਸੀਂ ਨੇ ਰਿਸ਼ਤਾ, ਤੈਨੂੰ ਪਤਾ ਹੀ ਹੈ ਰਿਸ਼ਤੇਦਾਰ ਤਾਂ ਆਪੇ ਮੰਨ ਜਾਣਗੇ, ਬਸ ਚੁੰਨੀ ਚੜਾ ਕੇ ਤੋਰ ਦਾਂਗੇ। ਹਾਂ ਹਾਂ, ਉਹ ਤਾਂ ਤੇਰੀ ਗੱਲ ਮੈਂ ਮੰਨਦੀ ਹਾਂ, ਬਸ ਥੋੜੀ ਜਿਹੀ ਕਾਹਲੀ ਹੈ। ਕਿਉਂ? ਮੇਰੀ ਨੂੰਹ ਨੇ ਬਾਹਰ ਜਾਣਾ ਹੈ। ਹਾਂ, ਇਹੀ ਪ੍ਰੋਬਲਮ ਹੈ। ਉਹ ਸ਼ਾਮ ਤੇ ਤੇਰੀ ਐਫ ਡੀ ਤਾਂ ਤੈਨੂੰ ਦੇਵਾਂਗੇ, ਉਹ ਤੈਨੂੰ ਮਿਲ ਜੂਗੀ। ਹਾਂ,
ਹੋ ਗਈਆਂ ਸਲਾਹਾਂ? ਸਾਰਾ ਦਿਨ ਪੁੱਠੇ ਸਿੱਧੇ ਸਲਾਹਾਂ ਹੀ ਕਰੀ ਚੱਲਿਆ ਕਰ, ਬਣਦਾ ਕੁਛ ਹੈ ਨਹੀਂ ਤੇਰੇ ਤੋਂ। ਜਿਹੜੀ ਮੇਰੀ ਬੇਇੱਜ਼ਤੀ ਹੋ ਗਈ ਉਧਰ ਉਹ।
ਤੂੰ ਐਨੀ ਛੇਤੀ ਦਿਲ ਨਾ ਸਿੱਟਿਆ ਕਰ, ਮੈਨੂੰ ਪਤਾ ਹੈ ਤੇਰੀ ਭਾਬੀ ਕੀ ਕਰਦੀ ਫਿਰਦੀ ਹੈ। ਕਰ ਲਿਆ ਵੀ ਸਾਰੇ ਰਿਸ਼ਤੇਦਾਰ ਇਕੱਠੇ, ਤੂੰ ਫਿਕਰ ਨਾ ਕਰ, ਉਹਨੂੰ ਮੈਂ ਤੋਰ ਦੂੰਗੀ ਚੁੰਨੀ ਚੜਾ ਕੇ।
ਨਾ ਮਾਂ, ਐਡੀ ਛੇਤੀ ਕਿਹੜਾ ਬੈਠਾ ਹੈਗਾ ਵੀ ਉਹਦੇ ਨਾਲ ਤੋਰ ਦੇਂਗੀ? ਕੌਣ ਲੈ ਕੇ ਜਾਊਗਾ ਇਹਨੂੰ?
ਹੂੰ, ਗੱਲਾਂ ਕਿਹੜੀਆਂ ਕਰਦੀ ਐ? ਬਥੇਰੇ ਲਾਲਚੀ ਲੋਕ ਨੇ ਜਿਹੜੇ ਮਗਰ ਲੱਗੇ ਫਿਰਦੇ ਨੇ। ਅੱਜ ਤੱਕ ਮੈਂ ਕਿਸੇ ਨੂੰ ਰਾਹ ਨਹੀਂ ਦਿੱਤਾ।
ਚੱਲ ਵਧੀਆ, ਚੰਗਾ ਕੀਤਾ। ਆ ਜਿਹੜੇ ਮੇਰੇ ਬੇਇੱਜ਼ਤੀ ਕਰਦੇ ਸੀ ਨਾ, ਇਹਨਾਂ ਦਾ ਮੂੰਹ ਹੁਣ ਮੈਂ ਭੰਨੂ। ਜਦੋਂ ਆਉਣਗੇ ਨਾ ਰਿਸ਼ਤੇ ਦੀ ਗੱਲ ਕਰਨ ਇਕੱਠੇ ਹੋ ਕੇ ਸਾਰੇ ਜਣੇ, ਫੇਰ ਖਵਾਉਂਗੀ ਸਿਮਰਨ ਦੇ ਵਿਆਹ ਦੀ ਮਠਿਆਈ ਇਹਨਾਂ ਨੂੰ।
ਹੂੰ, ਤੂੰ ਫਿਕਰ ਨਾ ਕਰ, ਤੇਰਾ ਵਿਆਹ ਤਾਂ ਮੈਂ ਉਸੇ ਨਾਲ ਹੀ ਕਰੂੰਗੀ।
ਵੈਸੇ ਮੰਮੀ ਇੱਕ ਗੱਲ ਕਵਾਂ, ਮੈਂ ਕੋਈ ਫਾਲਤੂ ਨਹੀਂ ਹੈਗੀ ਵੀ ਤੂੰ ਉਹਨਾਂ ਦੇ ਹਾੜੇ ਕੱਢੇ ਵੀ ਦੁਨੀਆ ਤੇ ਉਹੀ ਇਕੱਲਾ ਮੁੰਡਾ, ਹੋਰ ਮੁੰਡੇ ਮਰ ਗਏ। ਛੱਡ ਪਰੇ।
ਨਹੀਂ ਬਸ ਕਰ ਜਾ, ਤੇਰੇ ਵਾਸਤੇ ਉਹੀ ਮੁੰਡਾ ਠੀਕ ਹੈ। ਸੱਸ ਨਾ ਨਨਾਣ, ਬੀਬੀ ਕੱਲੀ ਪ੍ਰਧਾਨ, ਤੇਰੀ ਪ੍ਰਧਾਨਗੀ ਚੱਲੂ।
ਪ੍ਰਧਾਨਗੀ ਕਦੋਂ ਚੱਲੂਗੀ? ਜਦੋਂ ਮਿਹਣੇ ਮਾਰਿਆ ਕਰਨਗੇ ਵੀ ਹਾਂ ਆਪਦੀ ਜਿੱਦ ਤੇ ਵਿਆਹ ਕਰਵਾਇਆ, ਅਸੀਂ ਕਿਹੜਾ ਤੈਨੂੰ ਕਿਹਾ ਤੀਗਾ ਵਿਆਹ ਕਰਾਉਣ ਨੂੰ।
ਅੱਛਾ, ਤੈਨੂੰ ਵਿਆਹ ਕੇ ਵੀ ਉੱਥੇ ਤੋਰੂ ਤੇ ਬਾਅਦ ਚ ਮਿੰਨਤਾਂ ਵੀ ਉਹਨਾਂ ਤੇ ਕਰਾਉ।
ਚੱਲ ਖੜਾ ਹੋ, ਮੈਨੂੰ ਲੈ ਕੇ ਚੱਲ ਤੇਰੀ ਭੈਣ ਦੇ ਸਹੁਰੀ।
ਤੂੰ ਉਹਦੇ ਸਹੁਰੇ ਜਾ ਕੇ ਕੀ ਕਰੇਂਗੀ? ਕੁੜੀ ਤਾਂ ਆਪਣੀ ਘਰੇ ਬੈਠੀ ਆ ਮਾਂ।
ਬੇ ਇੱਥੇ ਬਿਠਾਈ ਰੱਖੇਗਾ? ਕੁੜੀ ਸਹੁਰੇ ਨਹੀਂ ਤੋਰਨੀ, ਗੱਲ ਨਹੀਂ ਕਰਨੀ ਉਹਨਾਂ ਨਾਲ ਕੋਈ।
ਕਰ ਲਾਂਗੇ, ਜਦੋਂ ਟਾਈਮ ਆ ਗਿਆ ਨਾ, ਗੱਲ ਵੀ ਕਰ ਲਾਂਗੇ, ਛੱਡ ਵੀ ਆਵਾਂਗੇ।
ਮੈਨੂੰ ਨਹੀਂ ਲੱਗਦਾ ਤੇਰਾ ਟਾਈਮ ਆਊਗਾ ਕਿਤੇ, ਬਿਠਾਈ ਰੱਖ ਇੱਥੇ। ਮੈਂ ਬੁੱਝੜਾ, ਜੇ ਹੋਰ ਨਹੀਂ ਕੁਛ ਕਰ ਸਕਦਾ, ਮਾੜੇ ਮੇਰੇ ਨਾਲ ਤਾਂ ਤੁਰ ਪਿਆ ਕਰ।
ਮਾਂ, ਇੱਕ ਵਾਰੀ ਕਹਾ ਲਾ, ਦਸ ਵਾਰੀ ਕਹਾ ਲਾ, ਨਾ ਅੱਜ ਜਾਵਾਂ ਨਾ ਜਾਵਾਂ ਕੱਲ, ਮੈਨੂੰ ਨਾ ਬੂਥਾ ਦੇਖਣਾ ਵੀ ਪਸੰਦ ਨਹੀਂ ਹੈਗਾ।
ਬੇ ਬੇ ਅਕਲਾ, ਤੇਰੀ ਭੈਣ ਦੇ ਸਹੁਰੇ ਨੇ, ਮਾੜੀ ਮੋਟੀ ਨਾ ਵੱਡੇ ਛੋਟੇ ਦੀ ਇੱਜ਼ਤ ਕਰਨੀ ਸਿੱਖ ਲਾ।
ਕੋਈ ਇੱਜ਼ਤ ਕਰਾਉਣ ਦੇ ਲਾਇਕ ਵੀ ਹੋਵੇ, ਹੁਣ ਉਹ ਪ੍ਰਾਹੁਣਾ ਹੈ।
ਉਹ ਕਿੰਨਾ ਵਧੀਆ, ਉਹਦੀ ਇੱਜ਼ਤ ਕਰਦੇ ਆ।
ਤੂੰ ਮੇਰੀ ਗੱਲ ਸੁਣ, ਚੱਲੇਗਾ ਮੇਰੇ ਨਾਲ ਕਿ ਛਿੱਤਰ ਖਿੱਚਾਂ? ਚੱਲ ਹੋ ਖੜਾ।
ਮਾਂ, ਮੈਂ ਤੇਰੇ ਕੋਲ ਤੋਂ ਵਕਤਾ ਚੱਲਦਾ, ਪਰ ਜੇ ਕੁਛ ਉਹ ਬੋਲਣ ਲੱਗੀ ਨਾ, ਮੈਂ ਤਾਂ ਉੱਚਾ ਨਹੀਂ ਮੈਂ ਬੋਲੇਗਾ, ਫਿਰ ਮੈਨੂੰ ਨਾ ਕਹੀ।
ਬੇ ਨਕੰਮਿਆ, ਮੈਂ ਤੈਨੂੰ ਅੰਦਰ ਲੈ ਕੇ ਜਾਂਦੀ ਨਹੀਂ। ਬੇ ਜੇ ਮੇਰੇ ਗੋਡੇ ਨਾ ਦੁਖਦੇ ਹੁੰਦੇ ਨਾ, ਮੈਂ ਤਾਂ ਬੱਸ ਚੜ੍ਹ ਕੇ ਕੱਲੀ ਵਾਗੀ ਹੁੰਦੀ ਹੁਣ ਨੂੰ।
ਮਾਂ, ਉਹ ਟਿਕਣ ਵਾਲੀਆਂ ਹੈਗੀਆਂ ਨੇ ਕਿ ਮੈਂ ਤਾਂ ਫਲਕਤ ਫਲਕਤ ਕਰਦੀਆਂ ਫਿਰਦੀਆਂ ਹੁੰਦੀਆਂ ਨੇ ਉਹ।
ਬੇ ਤੂੰ ਉਹਨਾਂ ਨੂੰ ਬੋਲ ਕੇ ਦੇਖਾ ਆ, ਤੇਰੇ ਗਿੱਟੇ ਨਾ ਭੰਨੇ ਮੈਂ।
ਬਸ ਕਰ ਮਾਂ, ਤੂੰ ਚੱਲ।
ਆ ਜਾ, ਹੋ ਜਾ ਖੜਾ।
ਕਿੱਧਰ ਮੂੰਹ ਚੱਕਿਆ ਹੈ? ਮੇਰੀ ਗੱਲ ਸੁਣ ਲੈ, ਆਪਦਾ ਮੂੰਹ ਸਿਰ ਸਮਾਰ ਲੈ, ਬਾਜ਼ਾਰ ਚੱਲਣਾ ਹੈ।
ਪਰ ਮਾਮੀ ਜੀ, ਬਾਜ਼ਾਰ ਕੀ ਕਰਨ ਜਾਣਾ?
ਹਾਂ, ਤੈਨੂੰ ਦੱਸਣਾ ਪੁੱਛਣਾ ਜ਼ਰੂਰੀ ਹੈ। ਤੇਰਾ ਗੂਠਾ ਲਵਾਵਾਂ? ਨਾਲੇ ਮੈਂ ਹੁਣ ਤੇਰਾ ਛੇਤੀ ਫਾਹਾ ਵੱਢਣਾ ਹੈ। ਜੋ ਕੁਛ ਬਾਜ਼ਾਰ ਤੇ ਦਵਾਉਂਗੀ ਨਾ, ਚੁੱਪ ਕਰਕੇ ਲੈ ਜੀ, ਕਰ ਕਰ ਨਾ ਕਰੀ ਮੇਰੇ ਮੂਹਰੇ।
ਕੋਈ ਗੱਲ ਨਹੀਂ ਮਾਮੀ ਜੀ, ਚੱਲ ਪੈਂਦੀ ਹਾਂ ਮੈਂ।
ਹਾਂ, ਜਾ ਸਮਾਰ ਲੈ ਮੂੰਹ ਸਿਰ ਆਪਦਾ ਮਾੜਾ ਮੋਟਾ। ਤੂੰ ਸਿਆਪਾ ਲੱਗੀ ਐ ਜਾਨ ਨੂੰ, ਆਪ ਤਾਂ ਮਰ ਕੇ ਮੁੱਕ ਗਏ, ਮੇਰੀ ਜਾਨ ਨੂੰ ਰੱਸੇ ਪਾ ਕੇ ਮਰ ਗਏ। ਇਹਨੂੰ ਵੀ ਮਾਰ ਲੈਂਦੇ ਨਾਲੇ, ਇਹ ਤੋਂ ਮੈਂ ਇੱਥੇ ਕੀ ਕਾਢਾ ਕਢਾਉਣਾ ਸੀ, ਸਿਆਪਾ ਲਾ ਕੇ ਮੇਰੀ ਜਾਨ ਨੂੰ ਤੁਰ ਗਏ ਕੰਜਰਖਾਨਾ। ਸਾਰੀ ਉਮਰ ਮੈਨੂੰ ਭੁਗਤਣਾ ਪਊਗਾ। ਮੈਂ ਤਾਂ ਕਰਾਉਣਾ ਕੀ ਤੀ, ਇਹ ਤੋਂ ਕਰਾਉਣਾ ਕੀ ਤੀ, ਬੇਲ ਲੂੰਬੜੀ ਤੋਂ ਸੜੀ ਹੋਈ ਤਪਾਉਂਦੀ ਆ ਮੈਨੂੰ ਇਹ, ਕਿੱਥੋਂ ਲੋਕਾਂ ਤੋਂ ਗੱਲਾਂ ਕਰਵਾਉਣ ਨੂੰ। ਨਾਲੇ ਪਾਲੀ ਪੜੋਸ ਕੇ ਵੱਡੀ ਕੀਤੀ ਐ, ਨਾਲੇ ਲੋਕ ਹਲੇ ਉਂਗਲਾਂ ਕਰਦੇ ਨੇ, ਭੈਣ ਦੇ ਖਸਮ।
ਲੈ, ਤੂੰ ਇੱਥੇ ਬੈਠਾ, ਤੈਨੂੰ ਤਾਂ ਜ਼ਰੂਰੀ ਕੰਮ ਸੀ, ਗਿਆ ਨਹੀਂ?
ਉਹ ਤੈਨੂੰ ਕੀ ਦੱਸਾਂ ਭੈਣੇ, ਮੈਂ ਤਾਂ ਨਾ ਬਹੁਤ ਫਿਕਰਾਂ 'ਚ ਪਿਆ ਪਿਆ ਯਾਰ।
ਲੈ ਦੱਸ, ਫਿਕਰਾਂ ਵਾਲੀ ਕਿਹੜੀ ਗੱਲ ਹੈਗੀ? ਹੁਣ ਤਾਂ ਸਾਰਾ ਕੁਝ ਠੀਕ ਸੀ। ਨਾਲੇ ਮੇਰੀ ਗੱਲ ਸੁਣ, ਸਿਮਰਨ ਦੀ ਮਾਸੀ ਨਾਲ ਨਾ ਮੇਰੀ ਗੱਲ ਹੋਈ ਸੀ, ਉਹ ਸਾਰੇ ਆਪਣੇ ਨਾਲ ਨੇ। ਉਹਨਾਂ ਨੇ ਕਿਹਾ ਵੀ ਅਸੀਂ ਆਪੇ ਗੱਲ ਕਰ ਲਾਂਗੇ, ਤੂੰ ਕਾਹਨੂੰ ਫਿਕਰ ਕਰਦਾ?
ਭੈਣੇ, ਨਾਲੇ ਤਾਂ ਨਾ ਭੂਆ ਦੇਖ ਲਾ ਕਿੰਨੀ ਦੁਖੀ ਐ, ਉਧਰੋਂ ਤੇਰੀ ਸੱਸ, ਤੇਰੀ ਨੰਦ, ਉਹ ਦੁਖੀ ਨੇ। ਨਾਲੇ ਭੈਣੇ, ਇਹਨਾਂ ਸਾਰਿਆਂ ਨੂੰ ਦੁਖੀ ਕਰਕੇ ਮੈਂ ਆਪਣੀ ਖੁਸ਼ੀ ਕਿਵੇਂ ਮਨਾਉਂਗਾ? ਨਾਲੇ ਭੈਣੇ, ਤੈਨੂੰ ਪਤਾ ਹੀ ਐ, ਸਿਮਰਨ ਕਿਹੜਾ ਮੈਨੂੰ ਜ਼ਿਆਦਾ ਹੀ ਪਸੰਦ ਕਰਦੀ ਐ।
ਇਹਦਾ ਮਤਲਬ ਹੁਣ ਤੂੰ ਪਿੱਛੇ ਹਟੇਂਗਾ? ਮੈਨੂੰ ਮੇਰੇ ਸਹੁਰੇ ਅੱਗੇ ਝੂਠਾ ਪਾਏਂਗਾ ਹੁਣ ਤੂੰ?
ਨਾਲੇ ਭੈਣੇ ਨਾ ਮੈਂ ਤੇਰਾ ਘਰ ਨਹੀਂ ਖਰਾਬ ਹੋਣ ਦੇ ਸਕਦਾ।
ਓਹੋ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਹੈਗੀ। ਮੇਰੀ ਗੱਲ ਨਾ ਧਿਆਨ ਨਾਲ ਸੁਣ, ਮੇਰਾ ਘਰ ਕਿਧਰੇ ਨਹੀਂ ਖਰਾਬ ਹੋਣ ਲੱਗਿਆ ਹੈਗਾ। ਸਗੋਂ ਤੇਰੇ ਜੀਜੂ ਨਾ ਇਹ ਰਿਸ਼ਤੇ ਤੋਂ ਬਹੁਤ ਖੁਸ਼ ਨੇ, ਉਹ ਤਾਂ ਆਪ ਚਾਹੁੰਦੇ ਨੇ ਵੀ ਤੁਹਾਡਾ ਰਿਸ਼ਤਾ ਹੋ ਜੇ। ਉਹਨਾਂ ਨੂੰ ਚੰਗਾ ਭਲਾ ਪਤਾ ਹੈ ਵੀ ਸਿਮਰਨ ਨੂੰ ਨਾ ਮੰਮੀ ਬਹੁਤ ਤੰਗ ਕਰਦੇ ਨੇ। ਉਹ ਤਾਂ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਵੀ ਉਹਦਾ ਤਾਂ ਦਿਲ ਹੀ ਵਿਚਾਰੀ ਦਾ ਬਾਹਲਾ ਥੋੜਾ ਹੈਗਾ, ਕੁਛ ਨਹੀਂ ਹੁੰਦਾ, ਸਾਰਾ ਕੁਝ ਠੀਕ ਹੋ ਜਾਊਗਾ। ਤੂੰ ਮੇਰੀ ਗੱਲ ਤਾਂ ਮੰਨ ਲੈ ਹੁਣ।
ਦੇਖ ਭੈਣੇ, ਤੇਰੀਆਂ ਗੱਲਾਂ ਸਾਰੀਆਂ ਜਾਇਜ਼ ਨੇ, ਪਰ ਨਾ ਹੁਣ ਮੇਰੀ ਵੀ ਗੱਲ ਸੁਣ। ਜਿਹਦੇ ਪਿੱਛੇ ਨਾ ਆਪਾਂ ਦੁਨੀਆ ਨਾਲ ਲੜਦੇ ਫਿਰਦੇ ਆਂ, ਭੱਜੇ ਫਿਰਦੇ ਆਂ, ਆਪਣਾ ਤੇਰਾ ਘਰ ਖਰਾਬ ਹੋਈ ਜਾਂਦਾ, ਉਹਨੂੰ ਤਾਂ ਭੈਣੇ ਜਮੀ ਵੀ ਫਿਕਰ ਨਹੀਂ ਹੈਗੀ। ਮੈਂ ਨਾ ਹੁਣੀ ਉਹਨੂੰ ਫੋਨ ਕੀਤਾ ਸੀ, ਉਹਨੇ ਫੋਨ ਵੀ ਨਹੀਂ ਚੱਕਿਆ।
ਮੈਂ ਫੋਨ ਫਾਨ ਕਰ ਲਿਆ ਸੀ ਉਹਨਾਂ ਨੂੰ ਨਾਲੇ?
ਬੇ ਫੋਨ ਕਰਨ ਨੂੰ ਕਿਹੜਾ ਮੈਂ ਸਾਹੀ ਦੀ ਚਿੱਠੀ ਲੈ ਕੇ ਆਉਣੀ ਤੀ ਵੀ ਮੂਹਰੇ ਤੇਲ ਚ ਆਉਣਗੇ।
ਉਹ ਮਾਂ, ਇੱਕ ਤਾਂ ਤੇਰੀਆਂ ਪਹੇਲੀਆਂ ਨਹੀਂ ਮੈਨੂੰ ਪਤਾ ਲੱਗਦੀਆਂ। ਇਹ ਸਾਹੀ ਚਿੱਠੀ ਹੁਣ ਮੈਨੂੰ ਐ ਵੀ ਦੱਸਦੇ, ਮੁੰਡੇ ਵਾਲੇ ਲੈ ਕੇ ਆਉਂਦੇ, ਕੁੜੀ ਵਾਲੇ ਲੈ ਕੇ ਆਉਂਦੇ ਨੇ?
ਹਾਏ ਮੈਂ ਮਰ ਜਾ ਬੇ, ਤੈਨੂੰ ਤਾਂ ਚਿਹੜਾ ਉਹਦੇ ਸੁਝਦੀਆਂ ਨੇਗੀਆਂ, ਮੇਰੀ ਜਾਨ ਨੂੰ ਬਣੀ ਪਈ ਹੈਗੀ। ਫੋਨ ਕਰਾਂ ਕਿਵੇਂ? ਮੇਰਾ ਫੋਨ ਚੱਕਦੇ ਵੀ ਨੇ। ਮੈਂ ਤਾਂ ਆਈਆਂ ਚੁੱਪ ਚਪੇਤੇ ਹੀ ਵਗ ਜਾਣੇ ਘਰੇ। ਚੱਲ।
ਚੱਲ ਆ ਜਾ ਫਿਰ।
ਚੱਲ, ਜੇ ਕੋਈ ਸੁਣੂਗਾ। ਕਿਵੇਂ, ਠੀਕ ਹੈ ਧੀਏ?
ਤੁਸੀਂ?
ਹਾਂ ਪੁੱਤ। ਆ ਪੁੱਤ, ਮੈਂ ਤੇਰੀ ਮਾਂ ਨੂੰ ਮਿਲਣਾ ਤੀ, ਨਾਲੇ ਬਾਹਰ ਜੇ ਲੱਗੇ ਪਏ ਨੇਗੇ।
ਤੁਸੀਂ ਇੱਥੇ? ਅਸੀਂ ਤਾਂ ਸਾਰਿਆਂ ਨੇ ਪਾਰਲਰ 'ਚ ਜਾ ਰਹੇ ਹਾਂ, ਸਿਮਰਨ, ਮੈਂ ਤੇ ਮੰਮੀ। ਤੁਸੀਂ ਇੱਥੇ ਹੀ ਕਰਦੇ ਹੋਗੇ? ਨਾਲੇ ਭਾਬੀ ਨੂੰ ਮਿਲਣਾ ਹੋ, ਭਾਬੀ ਤੁਹਾਡੇ ਘਰੇ ਆ।
ਪੁੱਤ, ਮੈਂ ਤੇਰੀ ਮਾਂ ਨਾਲ ਗੱਲ ਕਰਨੀ ਸੀ ਕੋਈ, ਮੈਂ ਉਹਨੂੰ ਗੱਲ ਸਮਝਾਉਣੀ ਸੀਗੀ।
ਮੰਮੀ ਕੋਲ ਇੰਨਾ ਟਾਈਮ ਕਿੱਥੇ ਹੁੰਦਾ ਜੀ? ਨਾਲੇ ਮੰਮੀ ਨੇ ਤਾਂ ਮੈਨੂੰ ਇਹ ਕਹਿ ਰੱਖਿਆਗਾ ਵੀ ਅਸੀਂ ਤੁਹਾਡਾ ਕੋਈ ਰਿਸ਼ਤਾ ਹੀ ਨਹੀਂ ਰੱਖਣਾ। ਹੁਣ ਜਿਹੜੀ ਰਿਸ਼ਤੇਦਾਰੀ ਸੀ ਭਾਬੀ ਨਾਲ ਸੀ, ਜਦੋਂ ਭਾਬੀ ਨਹੀਂ ਉਰੇ ਹੈਗੀ ਤਾਂ ਤੁਹਾਡੇ ਨਾਲ ਵੀ ਕਾਹਦਾ ਰਿਸ਼ਤਾ?
ਨੀਤੀ ਨੀਤੀ ਇਹ ਭਾਬੀ ਵੀ ਤੇਰੀ ਆਊਗੀ ਪੁੱਤ, ਤੂੰ ਐਂ ਕਿਉਂ ਬੋਲਦੀ ਐ? ਰਿਸ਼ਤਾ ਨਹੀਂ ਰੱਖਣਾ। ਤੂੰ ਮਾੜਾ ਮੋਟਾ ਆਪਦੀ ਮਾਂ ਨੂੰ ਸਮਝਾਇਆ ਕਰ, ਤੂੰ ਪੜ੍ਹੀ ਲਿਖੀ ਐ ਪੁੱਤ।
ਮੇਰੀ ਮਾਂ ਨੂੰ ਸਮਝਾਵਾਂ ਨਾ, ਮੇਰੀ ਮਾਂ ਸਮਝਣ ਨੂੰ ਕਿ ਨਾ ਸਮਝ ਹੈ। ਤੁਸੀਂ ਆਪਣੀ ਕੁੜੀ ਨੂੰ ਸਮਝਾਓ। ਜਦੋਂ ਉਹ ਨਹੀਂ ਤੁਹਾਨੂੰ ਆਪਣਾ ਸਮਝਦੀ ਤਾਂ ਅਸੀਂ ਉਹਨੂੰ ਕਿਉਂ ਸਮਝੀਏ? ਨਾਲੇ ਉਹ ਤਾਂ ਆਂਟੀ ਜੀ ਸਿਮਰਨ ਨੂੰ ਆਪਦਾ ਸਮਝਦੀ ਹੈ। ਹੁਣ ਤੁਸੀਂ ਐ ਕਰੋ, ਸਿਮਰਨ ਨਾਲ ਰਿਸ਼ਤੇਦਾਰੀ ਰੱਖੋ, ਉਹ ਨਾਲ ਹੀ ਮਿਲਿਆ ਵਰਤਿਆ ਕਰੋ, ਸਾਡਾ ਤੁਹਾਡੀ ਕੋਈ ਰਿਸ਼ਤੇਦਾਰੀ ਨਹੀਂ।
ਪੁੱਤ, ਐਂ ਕਿਉਂ ਬੋਲਦੀ ਐ?
ਮੈਂ ਤਾਂ ਜੀ ਆਪਦਾ ਫੋਨ ਭੁੱਲ ਗਈ ਸੀ, ਉਹ ਲੈਣ ਆਈ ਸੀ। ਚੰਗਾ ਜੀ, ਮੈਂ ਹੁਣ ਚੱਲੀ।
ਪਾਣੀ ਮਿਲ ਜੂਗਾ ਜੀ ਪੀਣ ਨੂੰ?
ਅ, ਬਾਹਰ ਹੀ ਪੀ ਲਿਓ ਤੁਸੀਂ ਕਿਤੇ, ਮੈਂ ਤਾਂ ਹੁਣ ਲਾ ਤਾ ਕੁੰਡਾ ਜਿੰਦਾ।
ਬੇ ਤੂੰ ਚੁੱਪ ਰਹਿ, ਕਿਹੜਾ ਪਾਣੀ ਭਾਲਦਾ ਤੂੰ ਇੱਥੋਂ?
ਦੇਖ ਲਈ, ਲੈ ਲਈ ਆਮਦਾਰੀ।
ਪੁੱਤ, ਕਾਹਨੂੰ ਇੱਥੇ ਰੌਲਾ ਪਾਉਣਾ, ਚੁੱਪ ਰਹਿ ਤੂੰ, ਚੱਲ ਘਰੇ ਚੱਲੀਏ।
ਤੈਨੂੰ ਤਾਂ ਥਾਂ ਥਾਂ ਬੇਇੱਜ਼ਤੀ ਕਰਾਉਣ ਦੀ ਆਦਤ ਪੈ ਗਈ।
ਤੇ ਮੇਰਾ ਕਿਹੜਾ ਜੀ ਕਰਦਾ ਸੀਗਾ ਪੁੱਤ।
ਮਾਮੀ ਜੀ, ਮੈਂ ਇਹ ਕਹਿੰਦੀ ਸੀ, ਤੁਸੀਂ ਮੈਨੂੰ ਆਹ ਵਾਲਾ ਚੂੜਾ ਦਵਾਤਾ, ਆ ਵੀ ਤਾਂ ਕਿੰਨਾ ਸੋਹਣਾ।
ਚੁੱਪ ਕਰਕੇ ਬਹਿ ਜਾ, ਬਾਜ਼ਾਰ 'ਚ ਨਹੀਂ ਬੋਲਦੇ ਹੁੰਦੇ।
ਜੇ ਲੈਣ ਲੱਗੇ ਸੀ ਕੋਈ ਵਧੀਆ ਤਾਂ ਲੈ ਲੈਂਦੇ।
ਕਿਉਂ, ਕੀ ਗੱਲ? ਤੈਨੂੰ ਇਹ ਚੂੜਾ ਇਸ ਕਰਕੇ ਦਵਾਇਆ ਵੀ ਤੈਨੂੰ ਵਿਆਹ ਦੀ ਬਾਹਲੀ ਕਾਹਲੀ ਸੀ, ਤੈਨੂੰ ਇਹੀ ਚੂੜਾ ਠੀਕ ਹੈ।
ਹੁਣ ਇੱਥੇ ਹੀ ਰਹਿਣਾ ਹੈਗਾ ਤੇ ਤੁਰਨਾ ਵੀ ਹੈ ਘਰੇ?
ਚੱਲ ਤੁਰ।
ਦਵਾ ਦੇ ਇਹਨੂੰ ਚੂੜਾ, ਆਹ ਨੀ ਪਸੰਦ, ਆਹ ਨੀ ਪਸੰਦ।
ਦੇਖਣਾ ਦੀ ਮੈਨੂੰ, ਮੈਂ ਤਾਂ ਪਹਿਲੀ ਮਾਰੀ ਪੈਂਦਾ ਇਹ ਫਿਕਰਾਂ ਦੀ।
ਸਿਆਪਾ ਖਾਨਾ ਕਰਨਾ ਪੈਂਦਾ ਹੈਗਾ ਕਿਹੜੇ।
ਹੂੰ।
ਭੈਣੇ, ਮੇਰੀ ਇੱਕ ਗੱਲ ਤਾਂ ਸੁਣ।
ਹਾਂ। ਹੂੰ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਆ ਜਿਹੜੇ ਕੁੜੀਆਂ ਵਾਲੇ ਸਮਾਨ ਜਿਹਦਾ ਨਾ ਮੈਨੂੰ ਜਮੀ ਨਹੀਂ ਪਤਾ ਹੈਗਾ।
ਹੂੰ। ਫਿਰ?
ਮੈਨੂੰ ਐਂ ਦੱਸ, ਮੈਂ ਉਹਨੂੰ ਕੀ ਗਿਫਟ ਲੈ ਕੇ ਦੇਵਾਂ ਕਿ ਜਿਹੜਾ ਉਹਨੂੰ ਸਾਰੀ ਉਮਰ ਯਾਦ ਰਹੇ ਕਿ ਦਿੱਤਾ ਸੀ ਕਿਸੇ ਨੇ।
ਅੱਛਾ, ਤਾਂ ਹੁਣ ਤੂੰ ਗਿਫਟ ਦੇਣਾ ਹੈ। ਪਹਿਲਾ ਗਿਫਟ ਤਾਂ ਉਹਨੂੰ ਇਹ ਦੇਈ ਵੀ ਉਹਨੂੰ ਸਾਰੀ ਉਮਰ ਨਾ ਤੂੰ ਖੁਸ਼ ਰੱਖੀ। ਤੇ ਹਾਂ, ਜੇ ਤੂੰ ਚੀਜ਼ਾਂ ਚੋਂ ਗਿਫਟ ਦੇਣਾ ਤਾਂ ਉਹਨੂੰ ਨਾ ਤੂੰ ਝਾਂਜਰਾਂ ਲੈ ਕੇ ਦੇ ਦੇ। ਉਹਨੂੰ ਝਾਂਜਰਾਂ ਦਾ ਬਹੁਤ ਸ਼ੌਂਕ ਆ, ਪਰ ਇਹ ਮਾਵਾਂ ਧੀਆਂ ਨਾ ਉਹਨੂੰ ਝਾਂਜਰਾਂ ਹੀ ਨਹੀਂ ਪਾਉਣ ਦਿੰਦੀਆਂ ਹੈਗੀਆਂ। ਤੂੰ ਚਾਂਦੀ ਦੀਆਂ ਝਾਂਜਰਾਂ ਲੈ ਦੇ ਉਹਨੂੰ, ਉਹਦੇ ਸੋਹਣੀਆਂ ਵੀ ਲੱਗਣਗੀਆਂ।
ਲੈ ਭੈਣੇ, ਆਹ ਕਿੱਡੀ ਗੱਲ ਹੈ, ਚੱਲ ਆਪਾਂ ਰਾਣੇ ਦੇ ਕੇ ਚੱਲੀਏ ਸੁਨਿਆਰੇ ਦੇ, ਆ ਜਾ।
ਚੱਲ
ਚੱਲ ਨੀ ਚੱਲੀਏ, ਇੰਨਾ ਟਾਈਮ ਹੋ ਗਿਆ ਬੈਠਿਆਂ ਨੂੰ, ਘਰੇ ਹੋਰ ਵੀ ਹਜ਼ਾਰ ਕੰਮ ਹੈ।
ਬਸ ਆਂਟੀ, ਆ ਗਈ, ਦੋ ਮਿੰਟ 'ਚ ਆ ਗਈ।
ਚੱਲ ਨੀ ਖੜੀ ਹੋ, ਆਪਾਂ ਕਿਤੇ ਹੋਰ ਚੱਲਦੇ ਆਂਗੇ, ਇਹਨਾਂ ਕੋਲ ਟਾਈਮ ਨਹੀਂ ਹੈਗਾ।
ਹੋਰ ਕਿੱਥੇ ਜਾਵਾਂਗੇ ਮਾਮੀ ਆਪਾਂ?
ਨਹੀਂ ਹੋਰ ਕਰਾ ਲਾਂਗੇ ਕਿਸੇ ਦੇ, ਥੋੜੇ ਨਹੀਂ ਸਹੇਲੀ ਪਟਾਉਣੀਆਂ ਨੇ, ਕਿਤੇ ਹੋਰ ਪਟਾ ਲਈ, ਆ ਜਾ।
ਇਹ ਲਹੂ ਪੀਤਾ ਹੈ ਸਾਰਿਆਂ ਨੇ ਮਗਰ ਲੱਗ ਕੇ।
ਲੈ ਮੈਂ ਪਾਣੀ ਪੀ ਲੈ।
ਵੇ ਮੈਨੂੰ ਨੀ ਤੇਰੇ ਪਾਣੀ ਦੀ ਲੋੜ, ਜ਼ਹਿਰ ਲਿਆ ਦੇ, ਸਿਆਪਾ ਵੱਢਿਆ ਜਾਵੇ ਤੁਹਾਡੇ ਸਾਰਿਆਂ ਦੇ, ਮੈਂ ਰੋੜ ਬਣ ਕੇ ਰੜਕੀ ਜਾਂਦੀ ਐ।
ਮਾਂ ਮੈਂ ਤੇਰੇ ਤੇ ਹੈਰਾਨ ਆ, ਮੈਂ ਪਾਣੀ ਦਾ ਪੁੱਛੀ ਜਾਂਦਾ, ਉਹਨਾਂ ਨੇ ਦਰਾਂ 'ਚ ਹੀ ਮੋੜਤਾ, ਤੈਨੂੰ ਗੇਟ ਤੱਕ ਨਹੀਂ ਖੋਲਿਆ।
ਆ ਸਾਰਾ ਟੱਬਰ ਹੀ ਨਾ ਲੱਗੇ ਰਹੋ ਕੁੜੀ ਦੇ ਮਗਰ।
ਨਾ ਨਾਲੇ ਉਹ ਕਹਿੰਦੀ ਸੀ ਵੀ ਪ੍ਰੋਗਰਾਮ ਆ, ਉਹਨਾਂ ਦੇ ਕਾਹਦਾ ਪ੍ਰੋਗਰਾਮ ਹੈ?
ਬੇ ਲੱਗੀ ਤਾਂ ਪਈ ਐ ਤੇਰੀ ਭੈਣ ਆਪਦੇ ਪੈਰਾਂ ਤੇ ਆਪ ਕਹਾੜਾ ਮਾਰਨ।
ਲੈ ਇਹ ਤਾਂ ਚੰਗੀ ਗੱਲ ਆ ਮਾਂ, ਫਿਰ ਤਾਂ ਵਧਾਈਆਂ ਹੋ ਗਈਆਂ।
ਬੇ ਸੜ ਗਈ ਮੇਰੀ ਕਿਸਮਤ, ਭੈਣ ਦਾ ਘਰ ਉੱਜੜ ਜਾਂਦਾ, ਸੋਨੂੰ ਵਧਾਈਆਂ ਦੀ ਬਣੀ ਪਈ ਐ।
ਉਹ ਮੈਂ ਕਿਧਰੇ ਨਹੀਂ ਭੈਣ ਦਾ ਘਰ ਉੱਜੜਦਾ, ਸੁੱਖ ਨਾਲ ਹੁਣ ਤਾਂ ਮੇਰੇ ਭਾਈ ਦਾ ਘਰ ਬਸਣ ਵਾਲਾ। ਮੈਂ ਤਾਂ ਆਪਦੇ ਯਾਰਾਂ ਦੋਸਤਾਂ ਨੂੰ ਦੱਸਦਾ ਵੀ ਵਧਾਈਆਂ ਹੋ ਗਈਆਂ ਓਏ।
ਹਾਂ, ਵਸਾਓ ਵਸਾਓ ਭਾਈ ਦਾ ਘਰ ਵਸਾਓ, ਭੈਣ ਕੰਨੀ ਨਾ ਕੋਈ ਦੇਖੋ।
ਚੱਲ। ਲੈ ਤੁਸੀਂ ਵੀ ਵਿਆਹ ਦੀਆਂ ਤਿਆਰੀਆਂ ਕਰੀ ਜਾਂਦੇ ਹੋ ਹਨਾ?
ਇਹ ਸਭ ਤੇਰੀ ਰੰਗ ਭਾਗ ਲਾਏ ਹੋਏ ਨੇ, ਨਾਲੇ ਹੁਣ ਤੂੰ ਆਪਦੇ ਭਰਾ ਦੀ ਬਣ ਕੇ ਰਹੀ।
ਹਾਂ, ਸਹੀ ਕਿਹਾ ਤੁਸੀਂ, ਹੁਣ ਤਾਂ ਮੈਂ ਇੱਧਰੋਂ ਹੀ ਆਉਂਗੀ। ਠੀਕ ਆ।
ਹਾਂ ਭਾਬੀ, ਮੈਂ ਵਧੀਆ।
ਭਾਬੀ।